ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Hashtag Punjab ਤੇ ਮੈਂ ਹਾਂ ਮਨਪ੍ਰੀਤ ਸਿੰਘ ਕਾਲੂ। ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਦੇ ਨਾਲ ਗਏ ਪ੍ਰਵਾਸੀਆਂ ਦੀ ਇਸ ਵੇਲੇ ਸਭ ਤੋਂ ਵੱਧ ਚਿੰਤਾ ਵਧੀ ਹੋਈ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਭਾਰਤੀਆਂ ਨੂੰ ਹੋਣ, ਚਾਹੇ ਵੱਖ-ਵੱਖ ਮੁਲਕਾਂ ਤੋਂ ਜਿਹੜੇ ਵੀ ਲੋਕ ਆਏ ਹੋਣ, ਉਹਨਾਂ ਨੂੰ ਵਾਪਸ ਉਹਨਾਂ ਦੇ ਮੁਲਕਾਂ ਦੇ ਵਿੱਚ ਭੇਜਿਆ ਜਾਵੇਗਾ। ਹੁਣ ਤਾਂ ਇਹ ਵੀ ਖਬਰਾਂ ਆਉਣੀਆਂ ਸ਼ੁਰੂ ਹੋ ਗਈਆਂ ਕਿ ਅਮਰੀਕਾ ਨੇ ਵਾਪਸ ਭੇਜਣੇ ਵੀ ਸ਼ੁਰੂ ਕਰ ਦਿੱਤੇ ਨੇ। ਇਸ ਵੇਲੇ ਕਿਹੜੇ ਲੋਕਾਂ ਨੂੰ ਚਿੰਤਾ ਕਰਨ ਦੀ ਲੋੜ ਹੈਗੀ ਹੈ, ਕਿਹੜੇ ਲੋਕਾਂ ਨੂੰ ਚਿੰਤਾ ਕਰਨ ਦੀ ਨਹੀਂ ਲੋੜ ਹੈਗੀ, ਤਾਂ ਅਮਰੀਕਾ ਦੇ ਵਿੱਚ ਪ੍ਰਵਾਸੀਆਂ ਨੂੰ ਲੈ ਕੇ ਕੀ ਹਾਲਾਤ ਨੇ, ਕਿਹੜੇ ਲੋਕ ਪੈਨਿਕ ਹੈਗੇ ਨੇ, ਤਾਂ ਸਾਰੇ ਮੁੱਦੇ ਦੇ ਉੱਪਰ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਅਮਰੀਕਾ ਤੋਂ ਪੱਤਰਕਾਰ ਅੰਮ੍ਰਿਤਪਾਲ ਕੌਰ ਜੁੜ ਚੁੱਕੇ ਨੇ। ਵਿਸਤਾਰ ਦੇ ਨਾਲ ਇਹਨਾਂ ਦੇ ਕੋਲੋਂ ਜਾਣਕਾਰੀ ਲੈਣੇ ਆ। ਤਾਂ ਅੰਮ੍ਰਿਤ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਮਨਪ੍ਰੀਤ ਜੀ।
ਬਹੁਤ ਸਾਰੀਆਂ ਖਬਰਾਂ ਆ ਰਹੀਆਂ ਨੇ ਅਮਰੀਕਾ ਤੋਂ ਕਿ ਪ੍ਰਵਾਸੀਆਂ ਦੇ ਲਈ ਚਿੰਤਾ ਵਾਲੀ ਗੱਲ ਹੋ ਗਈ। ਮੈਂ ਚਾਹੁੰਦਾ ਕਿ ਵਿਸਤਾਰ ਦੇ ਨਾਲ ਸਮਝਾਇਓ ਕਿ ਅਮਰੀਕਾ ਦੇ ਵਿੱਚ ਪ੍ਰਵਾਸੀਆਂ ਨੂੰ ਲੈ ਕੇ ਇਸ ਵੇਲੇ ਕੀ ਹਾਲਾਤ ਨੇ, ਕੀ ਸਿਚੁਏਸ਼ਨ ਹੈ, ਕਿਹੜੇ ਲੋਕਾਂ ਨੂੰ ਚਿੰਤਾ ਕਰਨ ਦੀ ਇਸ ਵੇਲੇ ਲੋੜ ਹੈ।
ਜੀ। ਜੀ ਬਿਲਕੁਲ, ਜਿਵੇਂ ਸਾਰੇ ਜਾਣਦੇ ਸੀ ਕਿ ਜਦੋਂ ਟਰੰਪ ਪ੍ਰਸ਼ਾਸਨ ਆਏਗਾ ਤਾਂ ਉਹ ਜ਼ਰੂਰ ਲੋਕਾਂ ਲਈ ਦਿੱਕਤਾਂ ਨਾਲ ਲੈ ਕੇ ਆਉਣਗੇ। ਉਹੀ ਗੱਲ ਹੋਈ ਹੈ ਜੋ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਉਹਨਾਂ ਦਾ ਫੋਕਸ ਜਿਹੜਾ ਆ ਉਹ ਖਾਸ ਤੌਰ ਤੇ ਗੈਰ ਕਾਨੂੰਨੀ ਪ੍ਰਵਾਸੀਆਂ ਤੇ ਹੋਏਗਾ। ਉਹਨਾਂ ਦਾ ਮੰਨਣਾ ਹੈ ਕਿ ਉਹ ਉਹ ਗੈਰ ਕਾਨੂੰਨੀ ਪ੍ਰਵਾਸੀਆਂ ਕਰਕੇ ਉਹਨਾਂ ਦੇ ਦੇਸ਼ ਦਾ ਸਿਸਟਮ ਖਰਾਬ ਹੋ ਰਿਹਾ, ਕ੍ਰਾਈਮ ਵੱਧ ਰਿਹਾ, ਜਿਸ ਨੂੰ ਰੋਕਣ ਵਾਸਤੇ ਉਹਨਾਂ ਨੇ ਇਮੀਡੀਏਟਲੀ ਆਪਣੀ ਟਰਮ ਸੰਭਾਲਦੇ ਸਾਰ ਹੀ ਉਹਨਾਂ ਨੇ ਜਿਹੜਾ ਆ ਕੰਮ ਕਰਨਾ ਸ਼ੁਰੂ ਕਰਤਾ ਹੈ ਤੇ ਪਹਿਲੇ ਦਿਨ ਹੀ ਪੰਜ ਸੌ ਅਠੱਤੀ ਪ੍ਰਵਾਸੀਆਂ ਨੂੰ ਜਿਹੜੇ ਕਿ ਗੈਰ ਕਾਨੂੰਨੀ ਤੌਰ ਤੇ ਇੱਥੇ ਰਹਿ ਰਹੇ ਸੀਗੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ।
ਜੀ
ਈਵਨ ਕਿ ਪ੍ਰਸ਼ਾਸਨ ਵੱਲੋਂ ਜਿਹੜੇ ਆਰਮੀ ਦੇ ਜਹਾਜ਼ ਨੇ ਉਹਨਾਂ ਦਾ ਇਸਤੇਮਾਲ ਕੀਤਾ ਜਾ ਰਿਹਾ ਤੇ ਉਹਨਾਂ 'ਚ ਵਾਪਸ ਜਿਹੜੇ ਉਹਨਾਂ ਨੂੰ ਦੇਸ਼ ਨਿਕਾਲਾ ਦਿੱਤਾ ਜਾ ਰਿਹਾ ਜਿਹੜੇ ਵੀ ਗੈਰ ਕਾਨੂੰਨੀ ਪ੍ਰਵਾਸੀ ਹੈ। ਪਰ ਇਹ ਜਿਹੜੀ ਚਿੰਤਾ ਹੈ ਉਹ ਸਾਰੇ ਪ੍ਰਵਾਸੀਆਂ ਲਈ ਨਹੀਂ ਹੈ, ਇਹ ਸਿਰਫ ਉਹਨਾਂ ਵਾਸਤੇ ਹੈ ਜਿਨ੍ਹਾਂ ਜਿਹੜੇ ਪਹਿਲਾਂ ਤੇ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਹੈ। ਤੇ ਜਿਹੜੀ ਫਸਟ ਜਿਹੜਾ ਉਹਨਾਂ ਦਾ ਪ੍ਰੈਫਰੈਂਸ ਹੈ ਕਿ ਜਿਨ੍ਹਾਂ ਨੂੰ ਕੱਢਣਾ ਹੈ, ਉਹਨਾਂ ਵਿੱਚ ਪਹਿਲੇ ਨੰਬਰ ਤੇ ਆ ਰਹੇ ਨੇ ਕ੍ਰਿਮੀਨਲ, ਜਿਨ੍ਹਾਂ ਦਾ ਵੀ ਕੋਈ ਰਿਕਾਰਡ ਹੈ, ਜਿਵੇਂ ਕਿਸੇ ਦਾ ਕਤਲ ਦਾ ਜਾਂ ਫਿਰ ਕਿਸੇ ਨੇ ਬਲਾਤਕਾਰ ਕੀਤਾ ਹੈ ਜਾਂ ਫਿਰ ਕੋਈ ਅਗਵਾ ਦਾ ਕੇਸ ਹੈ, ਸਭ ਤੋਂ ਪਹਿਲਾਂ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਪੈਨਿਕ ਵਾਲੀ ਗੱਲ ਇਹ ਹੈ ਕਿ ਕਿਉਂਕਿ ਜਿਹੜਾ ਪ੍ਰਸ਼ਾਸਨ ਹੈ ਉਹ ਇੰਨੀ ਸਖਤਾਈ ਨਾਲ ਕੰਮ ਕਰ ਰਿਹਾ, ਈਵਨ ਕਿ ਸਕੂਲ ਬੱਸਾਂ ਨੂੰ ਰੋਕ ਕੇ ਜਿਹੜੇ ਬੱਚੇ ਨੇ ਉਹਨਾਂ ਦੇ I D card ਤੱਕ ਚੈੱਕ ਕੀਤੇ ਜਾ ਰਹੇ ਨੇ, ਜਿਹਦੇ ਕਰਕੇ ਜਿਹੜੇ ਆਪਣੇ ਲੋਕ ਨੇ, ਕਿਉਂਕਿ ਬਹੁਤ ਵੱਡੀ ਗਿਣਤੀ ਵਿੱਚ ਜਿਹੜੇ ਲੋਕ ਨੇ ਆਪਣੇ ਪੰਜਾਬੀ, ਆਪਣੇ ਭਾਰਤੀ ਲੋਕ ਜਿਹੜੇ ਨੇ ਉਹ ਇੱਥੇ ਆਏ ਹੋਏ ਨੇ, ਸੋ ਉਹਨਾਂ ਨੂੰ ਇਸ ਕਰਕੇ ਪੈਨਿਕ ਹੋ ਰਿਹਾ।
ਜੀ ਜੀ
ਦੂਸਰਾ ਜਿਹੜਾ ਆ ਕੰਮਕਾਰ ਵੀ ਪ੍ਰਭਾਵਿਤ ਹੋ ਰਹੇ ਨੇ, ਕਿਉਂਕਿ ਜਦੋਂ ਇਹ ਮੁਹਿੰਮ ਸ਼ੁਰੂ ਹੋਈ ਹੈ ਪਹਿਲੇ ਦਿਨ ਪੱਚੀ ਪਰਸੈਂਟ ਲੋਕ ਨੇ ਜਿਨ੍ਹਾਂ ਨੇ ਕੰਮ ਤੋਂ ਆਪਣੀ ਛੁੱਟੀ ਲੈ ਲਈ ਸੀਗੀ।
ਜੀ
ਉਸ ਤੋਂ ਬਾਅਦ ਜਦੋਂ ਸੈਕਿੰਡ ਡੇ ਆਇਆ ਤੇ ਇਹ ਗਿਣਤੀ ਹੋਰ ਵੀ ਵੱਧ ਗਈ ਤੇ ਹੋਰ ਵੀ ਲੋਕ ਨੇ ਜਿਹੜੇ ਉਹ ਕੰਮ ਤੇ ਨਹੀਂ ਗਏ।
ਠੀਕ ਹੈ
ਉਹਦੇ ਨਾਲ ਇਹ ਹੋਇਆ ਕਿ ਜਿਹੜੇ ਗੈਸ ਸਟੇਸ਼ਨਸ 'ਚ, ਕਿਉਂਕਿ ਜ਼ਿਆਦਾਤਰ ਗੈਸ ਸਟੇਸ਼ਨਸ ਵਿੱਚ ਜਿਹੜੇ ਆਪਣੇ ਜਿਹੜੇ ਦੇਸੀ ਲੋਕ, ਜਿਹਨਾਂ ਨੂੰ ਅਸੀਂ ਇੰਡੀਅਨ ਅਮੈਰੀਕਨ ਜਾਂ ਫਿਰ ਜਿਹੜੇ ਪਾਕਿਸਤਾਨੀ ਲੋਕ ਨੇ, ਇਹ ਕੰਮ ਕਰਦੇ ਨੇ, ਪਰ ਉਹ ਜਦੋਂ ਛੁੱਟੀ ਲੈ ਲਈ ਤਾਂ ਫਿਰ ਜਿਹੜੇ ਕਾਰੋਬਾਰੀ ਨੇ ਉਹਨਾਂ ਦੀ ਸਿਰਦਰਦੀ ਵੱਧ ਗਈ ਹੈ, ਕਿਉਂਕਿ ਉਹਨਾਂ ਨੂੰ ਹੁਣ ਵਰਕਰ ਨਹੀਂ ਮਿਲ ਰਹੇ।
ਜੀ
ਜਿਹੜੇ ਵਰਕਰਸ ਜਿਹੜੇ ਘੱਟ ਪੈਸਿਆਂ ਤੇ ਕੰਮ ਕਰ ਰਹੇ ਸੀਗੇ, ਈਵਨ ਹੁਣ ਉਹਨਾਂ ਨੂੰ ਵੱਧ ਪੈਸੇ ਦੇ ਕੇ ਵਰਕਰਸ ਰੱਖਣੇ ਪੈ ਰਹੇ। ਇਸ ਕਰਕੇ ਇਹ ਸਾਰਿਆਂ ਲਈ ਹੀ ਪੈਨਿਕ ਦਾ ਮਾਹੌਲ ਹੈ ਫਿਲਹਾਲ ਤੇ।
ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਪੰਜ ਸੌ ਕੁਝ ਪ੍ਰਵਾਸੀ ਹੈਗੇ ਨੇ ਜਿਨ੍ਹਾਂ ਨੂੰ ਵਾਪਸ ਵੀ ਭੇਜਿਆ ਗਿਆ, ਇਹਦੇ ਵਿੱਚ ਭਾਰਤੀ ਵੀ ਸ਼ਾਮਲ ਨੇ?
ਜੀ ਜੀ ਬਿਲਕੁਲ, ਇਹਨਾਂ ਵਿੱਚ ਭਾਰਤੀ ਵੀ ਸ਼ਾਮਿਲ ਨੇ। ਕੁਝ ਸੈਂਕੜੇ ਆ ਜਿਨ੍ਹਾਂ ਨੂੰ ਉਹਨਾਂ ਨੇ ਵਾਪਸ ਭੇਜਤਾ, ਬਾਕੀਆਂ ਨੂੰ ਉਹਨਾਂ ਨੇ ਜੇਲ੍ਹਾਂ ਵਿੱਚ ਅਜੇ ਤੱਕ ਭੇਜ ਦਿੱਤਾ। ਪਰ ਇਹ ਮੁਹਿੰਮ, ਕਿਉਂਕਿ ਉਹਨਾਂ ਦਾ ਇਹ ਉਦੇਸ਼ ਇਹੀ ਹੈ ਕਿ ਵੱਡੇ ਪੱਧਰ ਤੇ ਸਭ ਤੋਂ ਮਾਸ ਜਿਹੜੀ ਡਿਪੋਰਟੇਸ਼ਨ ਦਾ ਉਹਨਾਂ ਦਾ ਜਿਹੜਾ ਸੀਗਾ ਟਾਰਗੇਟ, ਉਹਨੂੰ ਇਹ ਕੰਪਲੀਟ ਕਰਨਗੇ। ਪਰ ਇਹ ਟਾਰਗੇਟ ਇੰਨੇ ਜਲਦੀ ਪੂਰਾ ਹੋਣ ਵਾਲਾ ਨਹੀਂ ਹੈ, ਕਿਉਂਕਿ ਗਿਆਰਾਂ ਮਿਲੀਅਨ ਲੋਕ ਨੇ ਜਿਹੜੇ ਇੱਥੇ ਗੈਰ ਕਾਨੂੰਨੀ ਪ੍ਰਵਾਸੀ ਨੇ ਤੇ ਸਾਰਿਆਂ ਨੂੰ ਕੱਢਣਾ ਟਰੰਪ ਪ੍ਰਸ਼ਾਸਨ ਦੇ ਹੱਥ ਵਿੱਚ ਇੰਨਾ ਆਸਾਨੀ ਨਾਲ ਨਹੀਂ ਹੋਏਗਾ।
ਅੱਛਾ,
ਪਰ ਜਿੰਨਾ ਉਹਨਾਂ ਨੇ ਜਿਸ ਤਰੀਕੇ ਨਾਲ, ਜਿਸ ਤੇਜ਼ੀ ਨਾਲ ਕੰਮ ਸ਼ੁਰੂ ਕੀਤਾ, ਇਹ ਸਾਰਿਆਂ ਲਈ ਹੀ ਇੱਕ ਤਰੀਕੇ ਨਾਲ ਟੈਨਸ਼ਨ ਵਾਲਾ ਮਾਹੌਲ ਕ੍ਰੀਏਟ ਹੋ ਗਿਆ।
ਬਾਕੀ ਇਹ ਤਾਂ ਆਬਾਦੀ ਫਿਰ ਇੱਕ ਕਰੋੜ ਤੋਂ ਉੱਪਰ ਹੋ ਗਈ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਨੇ।
ਜੀ ਬਿਲਕੁਲ।
ਪੰਜਾਬ ਦੇ ਵੀ ਬਹੁਤ ਸਾਰੇ ਨੌਜਵਾਨ ਨੇ ਜਿਹੜੇ ਡੋਂਕੀ ਲਗਾ ਕੇ ਗਏ ਹੁੰਦੇ ਨੇ, ਉਹਨਾਂ ਦੀ ਇਸ ਵੇਲੇ ਕੀ ਸਿਚੁਏਸ਼ਨ ਹੈ?
ਹਾਂਜੀ। ਉਹਨਾਂ ਦੀ ਸਿਚੁਏਸ਼ਨ ਇਹ ਹੈ ਕਿ ਜਿੱਦਾਂ ਕਹਿ ਦਿੰਦੇ ਕਿ ਬੰਦਾ ਨਾ ਘਰ ਦਾ ਰਿਹਾ ਨਾ ਘਾਟ ਦਾ, ਕਿਉਂਕਿ ਬਹੁਤ ਸਾਰੇ ਪੈਸੇ ਲਾ ਕੇ, ਵੱਡੀ ਗੱਲ ਇਹ ਹੈ ਕਿ ਆਪਣੀਆਂ ਜ਼ਮੀਨਾਂ ਜਾਇਦਾਦਾਂ ਵੇਚ ਕੇ ਬਹੁਤ ਸਾਰੇ ਪੈਸੇ ਲਾ ਕੇ ਆਏ ਹੋਏ ਨੇ।
ਹਾਂ
ਉਹਨਾਂ ਦੇ ਨਾਲ ਨਾਲ ਜਿਹੜੇ ਪਿੱਛੇ ਮਾਪੇ ਬੈਠੇ ਨੇ, ਉਹਨਾਂ ਲਈ ਵੀ ਬਹੁਤ ਵੱਡੀ ਟੈਨਸ਼ਨ ਵਾਲੀ ਗੱਲ ਹੈ, ਕਿਉਂਕਿ ਹੁਣ ਇਹ ਪ੍ਰਸ਼ਾਸਨ ਜਿਹੜਾ ਸਖਤੀ ਨਾਲ ਹੀ ਕੰਮ ਲਏਗਾ, ਕਿਸੇ ਦਾ ਸਕੇ ਨਹੀਂ ਹੈਗੇ। ਇੱਥੋਂ ਤੱਕ ਅਟਾਰਨੀ ਦੇ ਆਫਿਸ 'ਚ ਜਾ ਕੇ ਲੋਕਾਂ ਦਾ ਜਿਹੜਾ ਡਾਟਾ ਕਲੈਕਟ ਕੀਤਾ ਜਾ ਰਿਹਾ ਤਾਂ ਕਿ ਜਿਹੜੇ ਇਲੀਗਲੀ ਇੱਥੇ ਲੋਕ ਰਹਿ ਰਹੇ ਨੇ, ਕਿਸੇ ਨੂੰ ਵੀ ਇੱਥੇ ਰਹਿਣ ਨਾ ਦਿੱਤਾ ਜਾਏ, ਸਾਰਾ ਕ੍ਰਾਈਮ ਖਤਮ ਕੀਤਾ ਜਾ ਸਕੇ। ਇਸ ਲਈ ਪੰਜਾਬ ਦੇ ਬੱਚੇ ਜਿਹੜੇ ਨੇ, ਪੰਜਾਬ ਦੇ ਨੌਜਵਾਨ ਜਿਹੜੇ ਆਏ ਨੇ ਸਾਰਾ ਕੁਝ ਛੱਡ ਛਡਾ ਕੇ, ਉਹਨਾਂ ਦਾ ਪ੍ਰਭਾਵਿਤ ਹੋਣਾ ਵੀ ਲਾਜ਼ਮੀ ਹੈ।
ਹਾਂ, ਇਹ ਤਾਂ ਵੱਡੇ ਪੱਧਰ ਤੇ ਜਿਸ ਤਰੀਕੇ ਦੇ ਨਾਲ ਤੁਸੀਂ ਦੱਸਿਆ ਕਿ ਮੁਹਿੰਮ ਚੱਲ ਰਹੀ ਹੈ, ਸਕੂਲਾਂ ਤੇ ਬੱਸਾਂ ਦੇ ਵਿੱਚ ਜਾ ਕੇ ਚੈਕਿੰਗ ਕੀਤੀ ਜਾ ਰਹੀ ਹੈ, ਇਹ ਫਿਰ ਜਿਵੇਂ ਜੇਲ੍ਹਾਂ ਦੇ ਵਿੱਚ ਵੀ ਕੁਝ ਲੋਕ ਡੱਕੇ ਨੇ, ਇਹ ਕੌਣ ਲੋਕ ਹੈਗੇ ਨੇ?
ਹਾਂਜੀ। ਇਹ ਸਾਰੇ ਮੋਸਟਲੀ ਉਹੀ ਨੇ ਜਿਨ੍ਹਾਂ ਦਾ ਕ੍ਰਿਮੀਨਲ ਰਿਕਾਰਡ ਹੈ। ਸਭ ਤੋਂ ਪਹਿਲਾਂ ਇਹਨਾਂ ਨੇ ਟਾਰਗੇਟ ਹੀ ਉਹਨਾਂ ਨੂੰ ਕੀਤਾ।
ਠੀਕ ਹੈ,
ਹਾਂਜੀ, ਉਹਨਾਂ ਨੂੰ ਹੀ ਪਹਿਲਾਂ ਜੇਲ੍ਹਾਂ 'ਚ ਡੱਕਿਆ ਜਾ ਰਿਹਾ। ਪਰ ਜਿਹੜੇ ਫੌਜ ਦੇ ਜਿਹੜੇ ਜਹਾਜ਼ਾਂ ਰਾਹੀਂ ਲੋਕਾਂ ਨੂੰ ਕਿੱਥੇ ਲੈ ਕੇ ਜਾ ਰਹੇ ਨੇ, ਜਿਹੜੇ ਚੱਕੇ ਨੇ, ਉਹਨਾਂ ਬਾਰੇ ਫਿਲਹਾਲ ਪੂਰੀ ਜਾਣਕਾਰੀ ਉਪਲਬਧ ਨਹੀਂ ਹੈਗੀ।
ਪਹਿਲੇ ਪੜਾਅ ਦੇ ਵਿੱਚ ਜਾਣੀ ਕਿ ਕ੍ਰਿਮੀਨਲ ਲੋਕ ਆ ਰਹੇ ਨੇ।
ਜੀ, ਪਹਿਲੇ ਪੜਾਅ 'ਚ ਕ੍ਰਿਮੀਨਲਸ ਨੂੰ ਹੀ ਟਾਰਗੇਟ ਕਰ ਰਹੇ ਨੇ।
ਠੀਕ ਹੈ, ਜਿਵੇਂ ਇੱਕ ਬਾਈ ਬਰਥ ਨੂੰ ਲੈ ਕੇ ਪੀਆਰ ਜਿਨ੍ਹਾਂ ਨੂੰ ਮਿਲ ਜਾਂਦੀ ਸੀਗੀ, ਉਹਨੂੰ ਲੈ ਕੇ ਵੀ ਬੜੇ ਸਾਰੇ ਸਵਾਲ ਬਣੇ ਹੋਏ ਸੀਗੇ, ਹਾਲਾਂਕਿ ਉਹਦੇ ਉੱਪਰ ਕੋਰਟ ਨੇ ਸਟੇ ਲਾਤੀ ਹੈ।
ਹਾਂਜੀ।
ਪੋਲੀਟੀਕਲੀ ਮਾਹੌਲ ਉੱਥੇ ਕੀ ਲੱਗ ਰਿਹਾ ਕਿ ਟਰੰਪ ਨੂੰ ਝੁਕਣਾ ਪਏਗਾ ਇਸ ਫੈਸਲੇ ਦੇ ਉੱਪਰ ਹੁਣ?
ਜੀ। ਅ ਇਹ ਆਉਣ ਵਾਲਾ ਵਕਤ ਹੀ ਦੱਸੇਗਾ, ਕਿਉਂਕਿ ਸੁਪਰੀਮ ਕੋਰਟ ਵਿੱਚ ਜਾਏਗਾ, ਪਹਿਲਾਂ ਉਹ ਅਪੀਲ ਕਰਨਗੇ, ਸੁਪਰੀਮ ਕੋਰਟ ਦਾ ਕੀ ਫੈਸਲਾ ਆਉਂਦਾ ਹੈ ਉਸ ਤੋਂ ਬਾਅਦ, ਕਿਉਂਕਿ ਇਹ ਇੱਕਦਮ ਲਿਆ ਜਾਣ ਵਾਲਾ ਫੈਸਲਾ ਨਹੀਂ ਹੈ। ਇਹਦੇ ਵਿੱਚ ਇਹ ਕਿਉਂਕਿ ਸੰਵਿਧਾਨ ਦੀ ਚੌਦ੍ਹਵੀਂ ਜਿਹੜੀ ਇਹਨਾਂ ਦੇ ਅਮੈਂਡਮੈਂਟ ਕੀਤੀ ਹੈ, ਉਹਦੇ ਮੱਦੇਨਜ਼ਰ ਹੀ ਇਹ ਬੱਚਿਆਂ ਨੂੰ ਜਿਹੜਾ ਅਧਿਕਾਰ ਦਿੱਤਾ ਗਿਆ ਹੈ। ਜਦੋਂ ਤੱਕ ਉਹਦੇ ਲਈ ਟੂ ਥਰਡ ਪਰ ਜਿਹੜੇ ਹਾਊਸ ਸਦਨ ਦੇ ਜਿਹੜੇ ਮੈਂਬਰਸ ਨੇ ਉਹ ਸਹਿਮਤੀ ਨਹੀਂ ਦਿੰਦੇ, ਉਸ ਤੋਂ ਬਾਅਦ ਦੂਜੇ ਸਦਨ 'ਚ ਜਾਂਦਾ ਮਾਮਲਾ, ਜਦੋਂ ਤੱਕ ਉਹ ਸਾਰਿਆਂ ਦੀ ਸਹਿਮਤੀ ਨਹੀਂ ਹੁੰਦੀ, ਇਕੱਲੇ ਟਰੰਪ ਦੇ ਇੱਕ ਬਿਆਨ ਨਾਲ ਇਹ ਸਾਰੀਆਂ ਚੀਜ਼ਾਂ ਲਾਗੂ ਨਹੀਂ ਹੋ ਸਕਦੀਆਂ। ਇਸ ਚੀਜ਼ ਨੂੰ ਟਾਈਮ ਲੱਗੇਗਾ ਲਾਜ਼ਮੀ ਤੌਰ ਤੇ।
ਜਿਵੇਂ ਇੱਕ ਮਾਹੌਲ ਵੀ ਪੈਨਿਕ ਹੋ ਗਿਆ ਸੀ, ਕਹਿੰਦੇ ਕਿ ਲੋਕ ਹਸਪਤਾਲਾਂ ਦੇ ਵਿੱਚ ਭੱਜਣੇ ਸ਼ੁਰੂ ਹੋ ਗਏ ਕਿ ਸਮੇਂ ਤੋਂ ਪਹਿਲਾਂ ਡਿਲੀਵਰੀ ਕਰਾ ਲਈਏ ਕਿ ਕਿਤੇ ਉਹ ਫੈਸਲਾ ਲਾਗੂ ਨਾ ਹੋ ਜੇ।
ਜੀ ਜੀ।
ਇਹ ਚੀਜ਼ ਦੇ ਉੱਪਰ ਠੱਲ ਪਈ ਹੈ ਹੁਣ?
ਇਹ ਬਹੁਤ ਸੱਚੀ ਗੱਲ ਹੈ ਤੇ ਜਿਹੜੇ ਇਹ ਲੋਕ ਜਾ ਰਹੇ ਨੇ ਹਸਪਤਾਲਾਂ ਵਿੱਚ, ਉਹਨਾਂ ਵਿੱਚ ਮੋਸਟਲੀ ਇੰਡੀਅਨਸ ਲੋਕ ਹੀ ਸੀਗੇ। ਜਿੰਨ ਜਿਹੜੀਆਂ ਲੇਡੀਜ਼ ਦਾ ਨਾਈਨਥ ਜਾਂ ਫਿਰ ਏਟਥ ਮੰਥ ਚੱਲ ਰਿਹਾ ਸੀ, ਉਹਨਾਂ ਨੂੰ ਸੀਗਾ ਕਿ ਸਾਡੇ ਬੱਚੇ ਫਰਵਰੀ ਵੀਹ ਫਰਵਰੀ ਤੋਂ ਪਹਿਲਾਂ ਪਹਿਲਾਂ ਕਿਸੇ ਤਰੀਕੇ ਨਾਲ ਇਸ ਦੁਨੀਆ ਤੇ ਆ ਜਾਣ ਤਾਂ ਕਿ ਉਹਨਾਂ ਨੂੰ ਅਮਰੀਕੀ ਨਾਗਰਿਕਤਾ ਮਿਲ ਜਾਏ।
ਅੱਛਾ।
ਪਰ ਜਦੋਂ ਦਾ ਇਹ ਹਾਊਸ ਇਹਨਾਂ ਨੇ ਜਦੋਂ ਦਾ ਅ, ਇਹਦੇ ਤੇ ਰੋਕ ਲੱਗੀ ਹੈ, ਅਸਥਾਈ ਰੋਕ ਲੱਗੀ ਹੈ ਚੌਦਾਂ ਦਿਨ ਵਾਸਤੇ, ਉਸ ਤੋਂ ਬਾਅਦ ਥੋੜੀ ਜਿਹੀ ਠੱਲ ਪਈ ਹੈ, ਕਿਉਂਕਿ ਲੋਕਾਂ ਨੂੰ ਇੱਕ ਉਮੀਦ ਜਾਗ ਗਈ ਹੈ ਕਿ ਹੁਣ ਹੋ ਸਕਦਾ ਹੈ ਕਿ ਇਹਦੇ ਤੇ ਰੋਕ ਲੱਗ ਜਾਏ ਪਰਮਾਨੈਂਟਲੀ ਤੇ ਉਹਨਾਂ ਦੇ ਬੱਚੇ ਫਿਰ ਤੋਂ ਉਹਨਾਂ ਨੂੰ ਨਾਗਰਿਕਤਾ ਦਾ ਕਾ- ਜਿਹੜਾ ਅਧਿਕਾਰ ਹੈ ਉਹ ਮਿਲ ਜਾਏ।
ਠੀਕ ਹੈ। ਐਚ ਵਨ ਬੀ ਵੀਜ਼ੇ ਨੂੰ ਲੈ ਕੇ ਵੀ ਬੜੇ ਸਾਰੇ ਲੋਕ ਅਮਰੀਕਾ ਦੇ ਵਿੱਚ ਦਾਖਲ ਹੁੰਦੇ ਨੇ, ਆਪਣੇ ਪੰਜਾਬੀ ਵੀ ਨੇ, ਭਾਰਤੀ ਹੈਗੇ ਨੇ ਉਹਦੇ ਵਿੱਚ ਬਹੁਤ ਸਾਰੇ ਸ਼ਾਮਲ।
ਜੀ ਜੀ ਹਮ ਹਮ।
ਐਚ ਵਨ ਬੀ ਵੀਜ਼ੇ ਨੂੰ ਲੈ ਕੇ ਕੀ ਸਟੇਟਸ ਹੁਣ ਰਹੇਗਾ, ਕਿ ਹੁਣ ਢਿੱਲ ਦਿੱਤੀ ਜਾਏਗੀ ਕਿ ਜਾਂ ਇਹਦੇ ਉੱਪਰ ਵੀ ਕੋਈ ਸਖਤੀ ਕੀਤੀ ਜਾਏਗੀ?
ਐਚ ਵਨ ਬੀ ਵੀਜ਼ਾ ਨਾਲ ਜਿਹੜੇ ਲੋਕ ਸਭ ਤੋਂ ਜ਼ਿਆਦਾ ਪ੍ਰਭਾਵਿਤ ਹੋਣਗੇ ਉਹ ਭਾਰਤੀ ਹੀ ਨੇ, ਕਿਉਂਕਿ ਸਭ ਤੋਂ ਲੰਮੀ ਕਤਾਰ ਭਾਰਤੀਆਂ ਦੀ ਹੈ। ਜਿਹੜੇ ਲੋਕ ਐਚ ਵਨ ਬੀ ਤੇ ਆ ਰਹੇ ਨੇ, ਮੋਸਟਲੀ ਉਹਨਾਂ ਵਿੱਚ I T ਦੇ ਸੈਕਟਰ 'ਚ ਜਿਹੜੇ ਆਉਂਦੇ ਨੇ ਉਹ ਭਾਰਤੀ ਹੀ ਨੇ। ਪਰ ਟਰੰਪ ਦਾ ਇਹ ਕਹਿਣਾ ਕਿ ਉਹ ਰੋਕ ਨਹੀਂ ਲਗਾਉਣਗੇ ਇਸ ਵੀਜ਼ੇ ਤੇ, ਪਰ ਉਹ ਜਿਵੇਂ ਕਹਿੰਦੇ ਨੇ ਨਾ ਅਸੀਂ ਕਰੀਮ ਕੱਢਣੀ ਹੈ, ਉਹ ਕਰੀਮ ਜਿਹੜੇ ਬਹੁਤ ਜ਼ਿਆਦਾ ਜਿਹੜੇ ਅ, ਅ, ਬੱਚੇ ਜਿਹੜੇ ਪੜ੍ਹੇ ਲਿਖੇ ਨੇ, ਜਿਹੜੇ ਇਸ ਚੀਜ਼ ਦੇ ਅ, ਮਤਲਬ ਅ, ਜਿਨ੍ਹਾਂ ਕੋਲ ਪੂਰੀਆਂ ਹਰ ਤਰ੍ਹਾਂ ਦੀਆਂ ਆਪਣੇ ਕੀ ਕਹਿੰਦੇ ਆ, ਤਜਰਬਾ ਹੈਗਾ ਹੈ ਆਪਣੀ ਫੀਲਡ ਦਾ, ਉਹਨਾਂ ਨੂੰ ਹੀ ਉਹ ਇੱਥੇ ਜਿਹੜਾ ਆ ਲੈ ਕੇ ਆਉਣਾ ਚਾਹੁੰਦਾ ਹੈ।
ਜੀ ਹਾਂ,
ਉਹ ਉਹਨਾਂ ਉਹਨੂੰ ਇਹ ਲੱਗਦਾ ਕਿ ਜਿਨ੍ਹਾਂ ਨੂੰ ਲੋੜ ਨਹੀਂ ਹੈ ਉਹਨਾਂ ਉਹਨਾਂ ਨੂੰ ਅਸੀਂ ਇੱਥੇ ਨਹੀਂ ਬੁਲਾਈਏ, ਜਿਹੜੇ ਮੋਸਟਲੀ ਜਿਹੜੇ ਬਹੁਤ ਜ਼ਿਆਦਾ ਪੜ੍ਹੇ ਲਿਖੇ ਤੇ ਅ, ਤਜਰਬੇਕਾਰ ਲੋਕ ਹੈ, ਸਿਰਫ ਉਹਨਾਂ ਨੂੰ ਹੀ ਪਹਿਲ ਦਿੱਤੀ ਜਾਏਗੀ।
ਯਾਨੀ ਕਿ ਜਿਹੜੇ ਲੋਕਾਂ ਦੇ ਵਿੱਚ ਟੈਲੈਂਟ ਹੈਗਾ, ਜਿਵੇਂ ਪਹਿਲਾਂ ਪਿਛਲੇ ਕੁਝ ਦਹਾਕਿਆਂ 'ਤੇ ਦੇਖਿਆ ਜਾਏ ਤਾਂ I T field ਦੇ ਵਿੱਚ ਜਿਹੜੇ ਲੋਕ ਸੀਗੇ ਉਹਨਾਂ ਨੂੰ ਜ਼ਿਆਦਾ ਪ੍ਰੈਫਰੈਂਸ ਦਿੱਤੀ ਜਾਂਦੀ ਸੀਗੀ। ਜਿਵੇਂ ਟਰੰਪ ਨੇ ਜ਼ਿਕਰ ਕੀਤਾ ਕਿ ਸਾਨੂੰ ਟੈਲੈਂਟ ਦੀ ਲੋੜ ਆ, ਤਾਂ ਇਹ ਲੱਗਦਾ ਕਿ ਮੌਕਾ ਦੂਜੀ ਫੀਲਡ ਵਾਲਿਆਂ ਨੂੰ ਹੁਣ ਮਿਲੇਗਾ ਫਿਰ?
ਜੀ। ਜੀ ਬਿਲਕੁਲ ਬਿਲਕੁਲ, ਇਹ ਮੌਕਾ ਸਾਰਿਆਂ ਲਈ ਹੋਏਗਾ, ਕਿਉਂਕਿ ਉਹਦਾ ਟਾਰਗੇਟ ਹੀ ਇਹ ਹੈ ਕਿ ਹਰੇਕ ਫੀਲਡ ਦਾ, ਉਹ ਇਕੱਲਾ ਇੰਜੀਨੀਅਰ ਨਹੀਂ, ਇਕੱਲਾ I T ਵਾਲਾ ਨਹੀਂ, ਹਰ ਫੀਲਡ ਦੇ ਬੰਦੇ ਨੂੰ ਜਿਹਦੇ 'ਚ ਵੀ ਟੈਲੈਂਟ ਹੈਗਾ ਆ ਉਹਨੂੰ ਇਹ ਮੌਕਾ ਦਿੱਤਾ ਜਾਏ। ਇਸੇ ਕਰਕੇ ਉਹ ਥੋੜੀ ਸਖਤਾਈ ਵਰਤ ਰਹੇ ਨੇ।
ਮੈਂ ਚਾਹੁੰਦਾ ਕਿ ਤੁਸੀਂ ਉੱਥੇ ਰਹਿੰਦੇ ਹੋ, ਬਿਹਤਰ ਤਰੀਕੇ ਦੇ ਨਾਲ ਉੱਥੋਂ ਦੇ ਮਾਹੌਲ ਨੂੰ ਸਮਝਦੇ ਹੋ। ਜਿਹੜੇ ਲੋਕ ਇੱਥੋਂ ਬੈਠ ਕੇ ਸੋਚਦੇ ਨੇ ਕਿ ਅਸੀਂ ਪੰਜਾਹ ਲੱਖ ਰੁਪਈਆ ਲਾ ਕੇ ਡੰਕੀ ਲਾਉਂਦੇ ਆ ਤੇ ਅਮਰੀਕਾ ਦੇ ਵਿੱਚ ਦਾਖਲ ਹੋ ਜਾਂਦੇ ਆ, ਮੈਕਸੀਕੋ ਦੀ ਕੰਧ ਟੱਪ ਲਾਂਗੇ, ਕੀ ਲੱਗਦਾ ਕਿ ਹੁਣ ਮਾਹੌਲ ਪਹਿਲਾਂ ਵਰਗਾ ਬਦਲ ਗਿਆ ਕਿ ਜਾਂ ਫਿਰ ਉਵੇਂ ਚੱਲ ਰਿਹਾ ਕਿ ਜਿਵੇਂ ਲੋਕ ਸੋਚਦੇ ਸੀਗੇ ਕਿ ਪੰਜਾਹ ਲੱਖ ਲਾਵਾਂਗੇ, ਸਾਲ ਦੇ ਵਿੱਚ ਜਾ ਕੇ ਪੂਰੇ ਕਰ ਲਾਂਗੇ?
ਜੀ। ਨਹੀਂ, ਇੱਦਾਂ ਦਾ ਕੁਛ ਨਹੀਂ ਆ। ਮੈਂ ਕਹਾਂਗੀ ਕਿ ਇਹ ਬਹੁਤ ਵੱਡੀ ਬੇਵਕੂਫੀ ਹੈ ਜੇ ਤੁਸੀਂ ਪੰਜਾਹ ਲੱਖ ਰੁਪਇਆ ਲਾ ਕੇ ਇਲੀਗਲ ਤਰੀਕੇ ਨਾਲ, ਉਹ ਵੀ ਕਿਉਂਕਿ ਇੱਥੇ ਕਾਨੂੰਨ ਬਦਲਦੇ ਰਹਿੰਦੇ ਨੇ ਤੇ ਕੋਈ ਪਤਾ ਨਹੀਂ ਤੁਹਾਨੂੰ ਕਿਹੜੇ ਵੇਲੇ ਡਿਪੋਰਟ ਕਰ ਦਿੱਤਾ ਜਾਏਗਾ।
ਹਾਂ
ਸੋ ਤੁਸੀਂ ਉੱਥੇ ਜੋਗੇ ਵੀ ਨਹੀਂ ਰਹਿੰਦੇ, ਤੁਹਾਡੀ ਸਾਰੀ ਮਾਂ ਪਿਓ ਦੀ ਕੀਤੀ ਕਮਾਈ ਤੇ ਪਾਣੀ ਫਿਰ ਜਾਂਦਾ। ਸੋ ਕਦੇ ਵੀ ਇਲੀਗਲ ਤਰੀਕੇ ਨਾਲ ਤੇ ਕਦੇ ਵੀ ਨਾ ਆਓ। ਜੇ ਤੁਹਾਡੇ 'ਚ ਟੈਲੈਂਟ ਹੈਗਾ ਆ, ਤੁਸੀਂ ਪੜ੍ਹੇ ਲਿਖੇ ਹੋ ਤੇ ਤੁਸੀਂ ਇੱਕ ਵੈਲਿਡ ਤਰੀਕੇ ਨਾਲ ਆਓ, ਪਰ ਇਲੀਗਲ ਤਰੀਕੇ ਨਾਲ ਇੱਥੇ ਆ ਕੇ, ਇੱਥੇ ਜੋ ਅਸੀਂ ਜੋ ਸਾਨੂੰ ਉੱਥੇ ਸੁਪਨੇ ਦਿਖਾਏ ਜਾਂਦੇ ਨੇ ਕਿ ਅਸੀਂ ਇੰਨੇ ਸਾਲ 'ਚ ਆਹ ਪੂਰਾ ਕਰ ਲਾਂਗੇ, ਇੱਥੇ ਇੰਨਾ ਜ਼ਿਆਦਾ ਸਟਰਗਲ ਹੈ, ਕਈ ਬੱਚੇ ਆ ਕੇ ਬਾਅਦ ਵਿੱਚ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੇ ਨੇ।
ਹਾਂ
ਜੋ ਚੀਜ਼ਾਂ ਦਿਖਾਈ ਦਿੰਦੀਆਂ ਨੇ, ਜ਼ਰੂਰੀ ਨਹੀਂ ਵੀ ਜੋ ਜਿੱਦਾਂ ਕਹਿੰਦੇ ਨੇ ਹਰ ਚਮਕਦੀ ਚੀਜ਼ ਸੋਨਾ ਨਹੀਂ ਹੁੰਦੀ, ਉਹੀ ਚੀਜ਼ ਹੈ ਕਿ ਜ਼ਰੂਰੀ ਨਹੀਂ ਜੋ ਉਹਨਾਂ ਨੂੰ ਸੁਣਨ 'ਚ ਜਾਂ ਦੇਖਣ 'ਚ ਮਿਲਦਾ ਉਹ ਸੱਚ ਹੈ, ਪਰ ਇੱਥੇ ਆ ਕੇ ਬਹੁਤ ਸਟਰਗਲ ਹੈ।
ਜੀ
ਇਸ ਲਈ ਜਿੰਨੇ ਵੀ ਆਣਾ ਉਹ ਲੀਗਲ ਤਰੀਕੇ ਨਾਲ ਹੀ ਆਏ। ਇਲੀਗਲ ਤਰੀਕੇ ਨਾਲ ਆ ਕੇ ਤੁਸੀਂ ਬਹੁਤ ਟਾਈਮ ਲਈ ਧੱਕੇ ਖਾਓਗੇ, ਉਹਦਾ ਆਉਣ ਦਾ ਤੁਹਾਨੂੰ ਕੋਈ ਫਾਇਦਾ ਨਹੀਂ ਹੋਏਗਾ।
ਹੂੰ ਅੰਮ੍ਰਿਤ, ਜਿਵੇਂ ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਜਿਵੇਂ ਹੁਣ ਫਿਰ ਇਹਨਾਂ ਦੀ ਭਾਲ ਕਰਨੀ ਸ਼ੁਰੂ ਕਰਤੀ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਆਏ ਸੀਗੇ, ਤਾਂ ਇਹ ਸਾਰੇ ਲੋਕ ਆਪੋ ਆਪਣੇ ਕੰਮਾਂ ਤੇ ਜਾਂਦੇ ਹੁੰਦੇ ਸੀਗੇ, ਕੋਈ ਟਰੱਕ ਚਲਾਉਂਦਾ ਸੀਗਾ, ਕੋਈ ਕਿਸੇ ਕੰਮ ਦੇ ਵਿੱਚ ਲੱਗਾ ਹੋਇਆ ਸੀਗਾ, ਕੋਈ ਸਟੋਰ ਦੇ ਵਿੱਚ ਜਾਂਦਾ ਸੀਗਾ, ਤਾਂ ਇਹ ਲੋਕ ਫਿਰ ਹੁਣ ਕੰਮ ਕਰ ਰਹੇ ਨੇ ਕਿ ਜਾਂ ਇਸ ਦੇ ਡਰ ਦੇ ਹੁਣ ਛੁੱਟੀਆਂ ਦੇ?
ਹਾਂਜੀ। ਬਹੁਤੇ ਲੋਕ ਜਿਹੜੇ ਆ, ਜਿਨ੍ਹਾਂ ਕੋਲ ਡਾਕੂਮੈਂਟ ਪੂਰੇ ਨਹੀਂ ਸੀ, ਜਿਹੜੇ ਲੀਗਲ ਤੌਰ ਤੇ ਕੰਮ ਨਹੀਂ ਕਰ ਸਕਦੇ, ਉਹਨਾਂ ਨੇ ਛੁੱਟੀ ਲੈ ਲਈ ਹੈ। ਉਹਦੇ ਕਰਕੇ ਹੀ ਜਿਹੜੇ ਕੰਮਕਾਰ ਪ੍ਰਭਾਵਿਤ ਹੋ ਰਹੇ ਨੇ। ਜਿਹੜੇ ਮਾਲਕ ਨੇ, ਜਿਹੜੇ ਕਿਸੇ ਮੰਨ ਲਓ ਕੋਈ ਗੈਸ ਸਟੇਸ਼ਨ ਦਾ ਜਾਂ ਕੋਈ ਵੀ, ਉਹ ਖੁਦ ਜਿਹੜਾ ਆ ਆਪਣੇ ਵਰਕਰਸ ਦੀ ਥਾਂ ਤੇ ਕੰਮ ਕਰਦੇ ਪਏ ਆ। ਬਹੁਤ ਜ਼ਿਆਦਾ ਸ਼ਾਰਟੇਜ ਆ ਗਈ ਹੈ ਵਰਕਰਸ ਦੀ, ਜਿਹਦੇ ਨਾਲ ਸਾਰਿਆਂ ਨੂੰ ਮਤਲਬ ਇਹ ਸਾਰੇ ਜਣੇ ਪ੍ਰਭਾਵਿਤ ਹੋ ਰਹੇ ਆ।
ਮੈਨੂੰ ਲੱਗਦਾ ਕਿ ਰਿਕਾਰਡ ਤਾਂ ਗਵਰਨਮੈਂਟ ਦੇ ਕੋਲ ਹਰ ਬੰਦੇ ਦਾ ਹੋਏਗਾ, ਚਾਹੇ ਕੋਈ ਦੋ ਨੰਬਰ ਦੇ ਵਿੱਚ ਗਿਆ, ਚਾਹੇ ਕੋਈ ਇੱਕ ਨੰਬਰ ਦੇ ਵਿੱਚ ਗਿਆ। ਇਹ ਫਿਰ ਹੁਣ ਹੌਲੀ ਹੌਲੀ ਸ਼ਾਰਟ ਲਿਸਟ ਹੋਣਗੇ ਇਹ?
ਜੀ। ਹਾਂਜੀ ਹਾਂਜੀ ਰਿਕਾਰਡ ਦੇਖੋ, ਬਿਨਾਂ ਗਵਰਨਮੈਂਟ ਦੀ ਇਜਾਜ਼ਤ ਦੇ ਤੇ ਕੋਈ ਬੰਦਾ ਅਮਰੀਕਾ 'ਚ ਦਾਖਲ ਵੀ ਨਹੀਂ ਹੋ ਸਕਦਾ। ਇਹ ਸਾਰਾ ਕੁਝ ਪਹਿਲਾਂ ਤੈਅ ਹੁੰਦਾ। ਹੁਣ ਇਹਨਾਂ ਨੇ ਉੱਥੇ ਮੈਕਸੀਕੋ ਦੇ ਬਾਰਡਰਸ ਤੇ ਜਿਹੜੀ ਹੈ ਫੌਜ ਜਿਹੜੀ ਹੈ ਉਹ ਵਧਾ ਦਿੱਤੀ ਹੈ, ਉੱਥੇ ਜ਼ਿਆਦਾ ਡਿਪਲੋਏ ਕਰਤੇ ਆ। ਬਟ ਗੱਲ ਉਹੀ ਹੈ ਕਿ ਜਦੋਂ ਤੱਕ ਇਹ ਇਹਨਾਂ ਕੋਲ ਸਾਰਾ ਰਿਕਾਰਡ ਹੈ, ਪਰ ਹੁਣ ਇਹਨਾਂ ਦਾ ਮੇਨ ਟਾਰਗੇਟ ਇਹ ਹੈ ਕਿ ਜਿਹੜੇ ਲੋਕ ਇੱਥੇ ਰਹਿਣ ਦੇ ਬਿਲਕੁਲ ਕਾਬਿਲ ਨਹੀਂ ਹੈ, ਜਿਹੜੇ ਇੱਥੇ ਇਹਨਾਂ ਦਾ ਸਿਸਟਮ ਖਰਾਬ ਕਰ ਰਹੇ ਨੇ, ਇੱਥੇ ਕ੍ਰਾਈਮ ਵਧਾ ਰਹੇ ਨੇ, ਪਹਿਲਾਂ ਉਹਨਾਂ ਨੂੰ ਬਾਹਰ ਕੱਢਿਆ ਜਾਏ ਤਾਂ ਕਿ ਇੱਕ ਸਹੀ ਤਰੀਕੇ ਨਾਲ ਜਿਹੜਾ ਅਮਰੀਕਾ ਦਾ ਆਪਣਾ ਲੀਹ ਤੇ ਆ ਸਕੇ, ਉਹਦੇ ਤੇ ਕੰਮ ਕਰ ਰਹੇ ਨੇ ਫਿਲਹਾਲ ਇਹ।
ਹੂੰ, ਠੀਕ ਹੈ ਅੰਮ੍ਰਿਤ, ਬਹੁਤ ਬਹੁਤ ਧੰਨਵਾਦ ਤੁਸੀਂ ਜਾਣਕਾਰੀ ਦਿੱਤੀ।
Thank you so much ਜੀ।